ਇੱਕ ਪਾਸੇ ਜਿੱਥੇ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਵਰਗਾ ਮਾਹੌਲ ਬਣਿਆ ਹੋਇਆ ਸੀ ਤੇ ਹੁਣ ਕੁਝ ਸਥਿਤੀ ਜਿਹੜੀ ਹੈ ਉਹ ਕਾਬੂ ਵਿੱਚ ਦਿਖ ਰਹੀ ਹੈ, ਪਰ ਪੰਜਾਬ ਦੇ ਵਿੱਚ ਜਿਹੜੇ ਚੋਰ ਨੇ ਉਹਨਾਂ ਦੇ ਵੱਲੋਂ ਲਗਾਤਾਰ ਆਪਣੀਆਂ ਕਾਰਵਾਈਆਂ ਨੂੰ ਅੰਜਾਮ ਦਿੱਤਾ ਜਾ ਰਿਹਾ। ਦੱਸ ਦਈਏ ਕਿ ਸਿਟੀ ਪੁਲਿਸ ਰਾਜਪੁਰਾ ਨੇ ਦੋ ਝਪਟਮਾਰਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਦੱਸ ਦਈਏ ਕਿ ਥਾਣਾ ਸਿਟੀ ਪੁਲਿਸ ਰਾਜਪੁਰਾ ਦੇ ਐਸਐਚਓ ਇੰਸਪੈਕਟਰ ਕਿਰਪਾਲ ਸਿੰਘ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਕਾਬੂ ਕੀਤੇ ਗਏ ਇਹਨਾਂ ਝਪਟਮਾਰਾਂ ਵੱਲੋਂ ਰਾਹ ਜਾਂਦੀਆਂ ਮਹਿਲਾ ਨੂੰ ਸ਼ਿਕਾਰ ਬਣਾਇਆ ਜਾਂਦਾ ਸੀ। ਕੁਝ ਦਿਨ ਪਹਿਲਾਂ ਹੀ ਇਹਨਾਂ ਝਪਟਮਾਰਾਂ ਵੱਲੋਂ ਵਾਰਦਾਤ ਕੀਤੀ ਗਈ ਸੀ, ਜਿਸ ਤੋਂ ਬਾਅਦ ਸੀਸੀਟੀਵੀ ਫੁਟੇਜ ਰਾਹੀਂ ਇਹਨਾਂ ਝਪਟਮਾਰਾਂ ਨੂੰ ਕਾਬੂ ਕੀਤਾ ਗਿਆ। ਕਾਬੂ ਹੋਏ ਇਹਨਾਂ ਪੇਸ਼ੇਵਰ ਅਪਰਾਧੀਆਂ ਤੋਂ ਚੋਰੀ ਕੀਤੇ 6 ਮੋਬਾਈਲ ਅਤੇ ਇੱਕ ਐਕਟਿਵਾ ਸਕੂਟਰੀ ਸਮੇਤ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਇਹਨਾਂ ਦਾ ਰਿਮਾਂਡ ਹਾਸਲ ਹੋ ਚੁੱਕਿਆ ਹੈ।
ਸਰ, ਜਾਣਕਾਰੀ ਦਿਓ, ਇਹ ਜੋ ਝਪਟਮਾਰ ਕਾਬੂ ਕੀਤੇ ਸੀ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਕਈ ਵਾਰਦਾਤਾਂ ਹੋਈਆਂ ਸੀਗੀਆਂ ਝਪਟਮਾਰ ਦੀਆਂ। ਉਹਦੇ 'ਚ ਅਫਸਰਾਂ ਨੇ ਸਾਡੀਆਂ ਅੱਡ ਅੱਡ ਟੀਮਾਂ ਬਣਾਈਆਂ ਸੀਗੀਆਂ। ਉਹ ਟੀਮਾਂ ਨੂੰ ਸਾਡੇ ਹਰਭਜਨ ਸਿੰਘ ਹੌਲਦਾਰ ਦੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇਹ ਕੱਲ੍ਹ ਗਸ਼ਤ ਕਰ ਰਹੇ ਸੀ। ਗਸ਼ਤ ਦੌਰਾਨ ਇਹਨਾਂ ਨੂੰ ਕਿਸੇ ਖਾਸ ਮੁਖਬਰ ਨੇ ਇਤਲਾਹ ਦਿੱਤੀ ਵੀ ਦੋ ਵਿਅਕਤੀ ਜਿਨ੍ਹਾਂ ਦੇ ਪਹਿਲਾਂ ਵੀ ਪਰਚੇ ਦਰਜ ਹੈ, ਜਿਹੜੇ ਮੁਕਤ ਸਕੂਲ ਕੋਲ ਅੰਡਰਬ੍ਰਿਜ ਕੋਲੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਲਈ ਕੋਈ ਸਲਾਹ ਕਰ ਰਹੇ ਸੀਗੇ। ਇਹਨਾਂ ਨੇ ਬੜੀ ਮੁਸਤੈਦੀ ਨਾਲ ਉਹਨਾਂ ਨੂੰ ਕਾਬੂ ਕੀਤਾ, ਜਿਹਦਾ ਨਾਂ, ਇੱਕ ਦਾ ਨਾਂ ਭਿੰਦਰ ਸਿੰਘ ਆ ਅਤੇ ਇੱਕ ਦਾ ਨਾਂ ਸੋਨੂ ਪਾਲ। ਇਹ ਦੋਨੇ ਸੈਦਖੇੜੀ ਰੋਡ 'ਤੇ ਰਹਿਣ ਵਾਲੇ ਆ। ਸਾਡੇ 2-3 ਦਿਨ ਪਹਿਲਾਂ ਦੀ ਵਾਰਦਾਤ ਹੈ, ਇੱਕ ਲੇਡੀਜ਼ ਜਿਹੜੀ ਮਤਲਬ ਆਪਣਾ ਮੀਨਾਕਸ਼ੀ ਮਲਹੋਤਰਾ ਪਟੇਲ ਕਾਲਜ ਦੇ, ਉਹ ਮੈਂ ਤੁਹਾਨੂੰ ਵੀਡੀਓ ਵੀ ਸ਼ੇਅਰ ਕਰੂੰਗਾ, ਅਤੇ ਉਹ ਸੈਰ ਕਰ ਰਹੀ ਸੀ। ਉਹ ਸੈਰ ਕਰਨ ਮੁਤਾਬਕ ਉਹਦੇ ਪਰਸ ਇਹ ਖੋਹ ਕੇ ਲੈ ਗਏ ਸੀਗੇ। ਅਸੀਂ ਕੈਮਰਿਆਂ ਦੀ ਮਦਦ ਨਾਲ ਇਹਨਾਂ ਦੀ ਕਾਫੀ ਪੈੜ ਦੱਬੀ। ਪੈੜ ਦੱਬ ਕੇ ਅੱਜ ਇਹਨਾਂ ਨੂੰ ਅਸੀਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਇਹਨਾਂ ਦੇ ਐਫਆਈਆਰ ਨੰਬਰ 100 ਜਿਹੜਾ ਚੋਰੀ ਦਾ ਪਰਚਾ ਅਸੀਂ ਇਹਨਾਂ ਦੇ 'ਤੇ ਖੋਹ ਦਾ ਦਿੱਤਾ। ਅੱਜ ਅਸੀਂ ਮਾਣਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਾਂਗੇ। ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ। ਰਿਮਾਂਡ ਤੋਂ ਹੋਰ ਵੀ ਸਾਨੂੰ ਵੱਡੀਆਂ ਵਾਰਦਾਤਾਂ ਇਹਨਾਂ ਕੋਲੋਂ ਮਿਲਣ ਦੀ ਸੰਭਾਵਨਾ ਹੈ।
ਬਰਾਮਦਗੀ ਸਰ ਕੀ ਕੀ ਹੋਈ ਜੀ?
ਇਹਨਾਂ ਕੋਲੋਂ 6 ਮੋਬਾਈਲ ਹੈ ਜੀ ਅਤੇ ਇੱਕ ਮੋਟਰਸਾਈਕਲ ਅਤੇ ਇੱਕ ਐਕਟਿਵਾ ਅਤੇ ਇੱਕ ਇਹ ਉਹ ਪਰਸ ਹੈ ਜਿਹੜਾ ਉਹ ਲੇਡੀ ਤੋਂ ਇਹਨਾਂ ਨੇ ਖੋਹਿਆ ਸੀਗਾ ਜੀ।
ਸਰ, ਇਹਦਾ ਪਹਿਲਾਂ ਵੀ ਕੋਈ ਬੈਕਗ੍ਰਾਉਂਡ ਕ੍ਰਿਮੀਨਲ ਸਾਹਮਣੇ ਆਇਆ?
ਹਾਂਜੀ, ਪਹਿਲਾਂ ਵੀ ਇਹਨਾਂ ਤੇ ਐਫਆਈਆਰ ਨੰਬਰ 163/22 ਦੀ ਹੈਗੀ ਆ ਚੋਰੀ ਦੀ ਅਤੇ 307 ਲੜਾਈ ਝਗੜੇ ਦੇ ਵੀ ਪਰਚੇ ਇਹਨਾਂ ਦੇ ਦਰਜ ਹੈ ਜੀ।
ਸਰ, ਜਿਸ ਤਰ੍ਹਾਂ ਕਿ ਦੇਖਿਆ ਗਿਆ ਕਿ ਇਹ ਜਿਸ ਐਕਟਿਵਾ ਤੇ ਸੀ, ਉਹ ਐਕਟਿਵਾ ਵੀ ਚੋਰੀ ਦੀ ਹੈ ਜਾਂ ਉਹ ਐਕਟਿਵਾ ਇਹਨਾਂ ਦੀ ਹੈ, ਕਿਸ ਤਰ੍ਹਾਂ?
ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਸਾਰੀ। ਉਹ ਰਿਮਾਂਡ ਤੇ ਸਾਰਾ ਕੁਝ ਤੁਹਾਨੂੰ ਸਾਹਮਣੇ ਲਿਆ ਦਾਂਗੇ, ਚੋਰੀ ਦੀ ਹੈ ਜਾਂ ਇਹਨਾਂ ਦੀ ਆਪਣੀ ਸੀ।
ਸਰ, ਇਹ ਕਿਵੇਂ ਰੈਕੀ ਕਰਦੇ ਆ ਪਹਿਲਾਂ ਕਿ ਜਿਹੜਾ ਹੱਥ ਲਾ ਕੇ ਬਸ ਉਹ ਖੋਹ ਕੇ ਭੱਜ ਜਾਂਦੇ ਆ ਜੀ? ਕੀ ਕੀ ਦੱਸਿਆ ਇਹਨਾਂ ਨੇ ਜੀ?
ਨਹੀਂ, ਇਹ ਮਤਲਬ ਲੇਡੀਜ਼ ਦੇਖਦੇ ਆ ਜੀ, ਜਿਹੜੀ ਥੋੜ੍ਹੀ ਜਿਹੀ ਮਤਲਬ ਨਹੀਂ ਪਿੱਛੇ ਭੱਜ ਸਕਦੀ ਜਾਂ ਨਹੀਂ ਕੋਈ ਕਰ, ਉਹ ਲੇਡੀ ਨੂੰ ਇਹ ਮਤਲਬ ਟਰੈਪ ਕਰਦੇ ਆ।
ਸਰ, ਇਹਨਾਂ ਦੇ ਜਿਹੜਾ ਗਰੋਹ ਹੈ ਉਹਦੇ 'ਚ ਕਿੰਨੇ ਹੋਰ ਮੈਂਬਰ ਵੀ ਹੈ, ਕੁਝ ਦੱਸਿਆ ਇਹਨਾਂ ਨੇ ਜਾਂ ਇਹ ਦੋ ਹੀ ਨੇ ਜੀ?
ਉਹ ਅਸੀਂ ਰਿਮਾਂਡ ਲਵਾਂਗੇ ਜੀ, ਇਸੇ ਕਰਕੇ ਅਸੀਂ ਰਿਮਾਂਡ ਲਵਾਂਗੇ। ਰਿਮਾਂਡ ਦੇ ਵਿੱਚ ਸਾਰੀ ਇਨਵੈਸਟੀਗੇਸ਼ਨ ਉਹ ਸਾਹਮਣੇ ਆ ਜਾਊਗੀ।
ਸਰ, ਜਿਹੜੇ ਮੋਬਾਈਲ ਕਾਬੂ ਤੁਸੀਂ ਬਰਾਮਦ ਕੀਤੇ ਆ, ਇਹ ਫਿਰ ਹੁਣ ਇਹਨਾਂ ਦੇ ਮਾਲਕਾਂ ਦਾ ਨਾਂ ਪਤਾ ਲੱਗਿਆ ਜੀ?
ਹਾਂਜੀ, ਉਹ ਅਸੀਂ ਕੱਢਾਂਗੇ ਜੀ। ਆਹ ਦੇਖੋ, ਕਾਫੀ ਮਹਿੰਗੇ ਮੋਬਾਇਲ ਹੈ ਇਹ ਵੀ, ਕਾਫੀ ਮਤਲਬ ਮੋਬਾਇਲ ਮਤਲਬ ਕਾਫੀ ਛੇ ਮੋਬਾਇਲ ਨੇ, ਛੇ ਕਾਫੀ ਮਹਿੰਗੇ ਮੋਬਾਇਲ ਹੈ ਜੀ। ਇੱਕ ਪਰਸ ਉਹ 'ਚ ਹਾਂਜੀ।
ਇਹ ਸਾਰੇ ਸਪੁਰਦਾ ਦਿੱਤੇ ਜਾਣਗੇ ਜੀ? ਇਹ ਸਾਰੇ ਸਪੁਰਦਾ ਦੀ?
ਹਾਂਜੀ, ਇਹ ਸਾਰੇ ਅਸੀਂ ਕਢਾਵਾਂਗੇ ਇਹਨਾਂ ਵਿੱਚੋਂ, ਜੋ ਵੀ ਇਹਨਾਂ ਦਾ ਮਤਲਬ ਨੰਬਰ ਕਢਾ ਕੇ ਕਰਕੇ ਸਾਰਾ ਵੈਰੀਫਿਕੇਸ਼ਨ ਕਰਕੇ ਫਿਰ ਕਰਾਂਗੇ।
ਸਰ, ਕਈ ਵਾਰ ਇਸ ਤਰ੍ਹਾਂ ਹੁੰਦਾ, ਬੰਦੇ FIR ਵਗੈਰਾ ਜਾਂ ਕੰਪਲੇਂਟ ਦਰਜ ਨਹੀਂ ਕਰਾਉਂਦੇ, ਉਹਨਾਂ ਦੇ ਮੋਬਾਈਲ ਨਿਕਲੇ ਹੁੰਦੇ ਆ, ਫਿਰ ਉਹਨਾਂ ਨੂੰ ਵੀ ਵਾਪਸ ਕੀਤੇ ਜਾਣਗੇ ਜੀ?
ਹਾਂ ਵੀ ਉਹ ਵੀ ਸਾਨੂੰ ਪਤਾ ਲੱਗ ਜੂਗਾ ਜੀ, ਟਰੈਕਿੰਗ ਲੈ ਲਾਂਗੇ ਇਹਨਾਂ ਦੀ ਮੋਬਾਈਲਾਂ ਦੀ, ਕਿਹਦੇ ਕੋਲ ਚੱਲ ਰਿਹਾ ਸੀ, ਕੀ ਆ, ਉਹ ਸਾਰਿਆਂ ਨੂੰ ਅਸੀਂ ਦੇ ਦਾਂਗੇ।